ਜਿੰਨੇ ਵੀ ਜੱਫੇ ਲਾਉਣਗੇ ਸੌ ਪਾਉਂਡ ਤੇ ਹਰ ਰੇਡਰ ਦਾ ਨੰਬਰ ਜਿਹੜਾ ਉਹ ਵੀਹ ਪਾਉਂਡ ਦਾ ਹੋਣਾ ਹੈ।
ਹਾਓ ਧਾਕੜ, ਹਾਓ ਧਾਕੜ ਗੋਗੜੀਆਂ ਵਾਲਾ ਮੇਰੇ ਮਿੱਤਰ, ਧਰਮਪੁਰੇ ਦੀ ਧਰਤੀ ਦਾ।
ਧਾਕੜ ਗੋਗੜੀਆਂ ਵਾਲਾ, ਬੱਲੇ ਬੱਲੇ
ਚਾਰ ਜਾਫੀ ਨੇ ਚੱਕੀ ਰਮਦਾਸ ਅਮਨ ਲੋਹਾਰੇ ਦਾ, ਹਾਓ ਕਾਕੇ ਵਰਗੇ ਨੇ। ਲਓ ਚੱਕੀ, ਹਾਓ ਚੱਕੀ ਆ ਤੋਏ ਗੱਭਰੂ ਹੈ ਅਤਰ ਦੀ ਧਰਤੀ ਦਾ ਨੌਜਵਾਨ।
ਚੱਕੀ ਉਹ ਚੱਕੀ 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 ਚੱਕੀ
ਲਓ ਵੇਖੋ ਵੀ ਇਸ ਸਮੇਂ ਮੈਦਾਨ ਦੇ ਵਿੱਚ ਇਹ ਆ ਨੌਜਵਾਨ ਬੀਕਾ। ਲਓ ਚਾਰ
ਛਾਤਰ ਵਾਲਾ
ਪਲੀਜ਼ ਸਾਡੇ ਦੋਹਾਂ ਟੀਮਾਂ ਨੂੰ ਇੱਕੋ ਜਿਹਾ, ਜਦੋਂ ਰੇਡ ਆ ਗਿਆ, ਜਦੋਂ ਤੁਸੀਂ ਗਰਾਊਂਡ ਦੇ
ਜਾਫੀਆਂ ਦੇ ਵਿੱਚੋਂ ਕੌਣ ਡੱਕਦਾ? ਦੁੱਗਾ ਵਾਲਾ, ਦੁੱਗਾ ਵਾਲਾ,
ਟੱਕਰ।
ਵਿੱਚ ਰਹਿੰਦੇ ਆ, ਤੁਹਾਡੀ ਪਰਚੀ ਕੱਟੀ ਜਾਣੀ ਆ।
ਲਾ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ। ਖੁਸ਼ੀ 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 ਹੋ ਗਈ ਮੇਰੇ ਵੀਰੋ।
ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ ਹੋ ਗਈ ਮੇਰੇ ਮਿੱਤਰੋ।
ਜੱਟ ਨੇ ਮੇਲਾ ਬਣਾਤਾ, ਇੰਗਲੈਂਡ ਹਲਾਤਾ। ਨਹੀਂ ਜਨ ਗੱਭਰੂ ਦੀ ਇਸ ਵੇਲੇ ਬੋਲਿਆ ਹੋਇਆ ਧਾਵਾ ਹੈ। ਆ ਤਲਵਿੰਦਰ ਹੈ ਚੂਚਕ ਪਿੰਡ ਵਾਲਾ, ਫੂਲਾ ਫੂਲਾ ਕਹਿੰਦੀ ਦੁਨੀਆ
ਆ ਫੁੱਲਾ ਫੁੱਲਾ ਫੁੱਲ ਮਾਰ ਦਿੱਤੀ ਹੈ।
ਜਿਹੜਾ।
ਜੈਂਗੋ ਇੱਧਰ ਮੱਖਣ ਸਲੋ ਵੱਲੋਂ ਤੇ ਜੱਸੀ ਪੰਜਾਬੀ ਜੰਕਸ਼ਨ ਵੱਲੋਂ ਪੰਜਾਹ ਪਾਉਂਡ ਜਿੰਨੇ ਵੀ ਜੱਫੇ ਲਾਉਣਗੇ।
ਚੱਕੀ
ਸਿੰਘ ਸਭਾ ਸਾਊਥ ਹਾਲ
ਚੱਕੀ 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 ਚੱਕੀ
ਚੱਕੀ ਚੱਕੀ
ਤੇ
ਚੱਕੀ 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 ਚੱਕੀ
ਚੱਕੀ ਚੱਕੀ
ਈਸ ਬੁਲਜ।
ਚੱਕੀ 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 ਚੱਲ ਗਈ ਮੇਰੇ ਵੀਰੋ, ਅੱਜ ਚੱਕੀ ਚੱਲ ਗਈ ਐ।
ਚੱਕੀ ਹੋ ਗਈ ਮੇਰੇ ਮਿੱਤਰੋ। ਭੰਗੜੇ ਪੈ ਰਹੇ ਨੇ ਪਾਲਾ ਬਾਈ ਬਾ, ਭੰਗੜੇ ਪਾਏ ਜੋਧੇ ਵਰਗੇ ਨੇ। ਸੋਨੀ ਫਕਰ ਝੰਡਾ ਦੀ ਧਰਤੀ ਦਾ। ਲਓ ਟੱਕਰ ਦੁੱਗਾ ਵਾਲੇ ਦੇ ਨਾਲ, ਟੱਕਰ ਦੁੱਗਾ ਵਾਲੇ ਦੇ ਨਾਲ। ਲਓ ਖੁਸ਼ੀ ਤੇ ਬਿੱਕਾ, ਬਿੱਕਾ ਤੇ ਖੁਸ਼ੀ। ਅੱਤ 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 ਦੁੱਗਾ ਵਾਲਾ ਪਾਉਂਦਾ ਟੱਕ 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 ਪਾਉਣ ਵਾਲੀ ਗੱਲ ਆ।
ਮੇਲੇ ਲੁੱਟਣੇ ਆਉਂਦੇ ਐ, ਰੇਡਰ ਪੁੱਠੇ ਕਰਕੇ ਸੁੱਟਣੇ ਆਉਂਦੇ ਐ, ਪਰ
ਲਓ ਕਹਿੰਦੇ ਕੁਲਵਿੰਦਰ ਧਰਮਪੁਰੇ ਦੀ ਧਰਤੀ ਦਾ।
ਸੁੱਖ ਤਖੜ ਕਾਕਾ ਟਾਂਗਾ ਖੁਸ਼ੀ ਲਈ ਸੌ ਪਾਉਂਡ।
ਲਓ ਵੇਖਦੇ ਵੀ ਅਸਮੇ ਇਹ ਆ ਜੱਗਾ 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 ਹੋ ਗਈ ਮੇਰੇ ਮਿੱਤਰੋ।
ਸਾਊਥ ਹਾਲ ਵਾਲਿਆਂ ਨੇ ਖੌਰੂ ਪਾਤਾ, ਸਾਊਥ ਹਾਲ ਵਾਲਿਆਂ ਨੇ ਖੌਰੂ ਪਾਤਾ, ਈਰਥ ਬੁਲਜ ਵਾਲਿਆਂ ਨੇ ਸਿਰਾ ਲਾਤਾ, ਆਹ ਜੱਗੇ ਨੇ ਮੇਲਾ ਬਣਾਤਾ, ਲਾਲੇ ਵਿਲਗੇ ਨੇ ਭੰਗੜਾ ਪਾਤਾ ਤੇ
ਜੱਗਾ ਜੱਗਾ ਜੱਗਾ। ਹਾਂ ਭੰਗੜੇ ਭੰਗੜੇ ਪਾਣ ਕੁਲਵਿੰਦਰ ਧਰਮਪੁਰੇ ਦੇ ਲਈ। ਲਓ ਰੇਡ ਆਸਮੇ ਮੈਦਾਨ ਦੇ ਵਿੱਚ ਬਾਗੀ ਦੀ ਪਈ ਹੋਈ ਹੈ।
ਫੁੱਲਾ
ਆਓ ਫੁੱਲਾ ਬਾਗੀ, ਫੁੱਲਾ ਬਾਗੀ, ਫੁੱਲਾ ਬਾਗੀ।
ਫੁੱਲਾ
ਅੱਤ ਸਿਰਾ ਬੰਬ ਕਿੱਲ ਕੋਕਾ ਹੁੰਦਾ, ਕੋਕਾ ਹੁੰਦਾ।
ਫੁੱਲਾ ਮੇਲਾ ਲੁੱਟੀ।